ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅਮਰਤ ਕੋਲ ਆਏ ਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਦਿਖਾਉਂਦੇ ਰਹੀਦਾ ਤੁਹਾਨੂੰ ਡੇਲੀ ਰੂਟੀਨ ਦੇ ਵਿੱਚ। ਆਏ ਨਵੇਂ ਪਸ਼ੂਆਂ ਦੀ ਤੁਸੀਂ ਡਿਟੇਲ ਲੈ ਸਕਦੇ ਜੇ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਅੱਜ ਮੱਝਾਂ ਦੋਸਤੋ ਹੋਣਗੀਆਂ ਸਾਰੀਆਂ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ। ਇੱਕ ਝੋਟੀ ਪਹਿਲਣ ਝੋਟੀ ਨੇ ਸੂਣਾ, ਠੀਕ ਹੈ ਜੀ, ਇੱਕ ਉਹ ਝੋਟੀ ਹੋਊਗੀ। ਕੁਝ ਕੁ ਪਸ਼ੂ ਜਿਹੜੇ ਦੋਸਤੋ ਤੋਕੜ ਗੱਭਣ ਚੈੱਕ ਪਾਸ ਵੀ ਤੁਹਾਨੂੰ ਮਿਲ ਜਾਣਗੇ। ਉੱਚੇ ਬੱਚੇ ਦੇ ਵਿੱਚ ਮੱਝਾਂ ਹੋਣਗੀਆਂ, ਕੋਈ ਮਹੀਨੇ ਦੀ, ਕੋਈ ਡੇਢ ਮਹੀਨੇ ਦੀ, ਕੋਈ ਦੋ ਦੀ, ਇਸ ਇਸ ਤਰ੍ਹਾਂ ਜਿਹੜੇ ਦੋਸਤੋ ਪਸ਼ੂ ਹੋਣਗੇ, ਠੀਕ ਹੈ ਜੀ। ਤੇ ਪੰਜ ਮੱਝਾਂ ਨੇ, ਪੰਜਾਂ ਮੱਝਾਂ ਦੀ ਪੂਰੀ ਡਿਟੇਲ, ਪੂਰਾ ਵੇਰਵਾ ਅਮਰ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ, ਠੀਕ ਹੈ ਜੀ। ਤੇ ਚੋਹਲਾ ਸਾਹਿਬ ਬਿਲਕੁਲ ਨਜ਼ਦੀਕ ਆ ਤੇ ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਘੜਕੇ ਕਰਨੀ ਆ। ਆਓ ਲੈਂਦੇ ਆ ਵਧੇਰੇ ਡਿਟੇਲ। ਅੱਜ ਤਰੀਕ ਦੋਸਤੋ ਨੋਟ ਕਰ ਲਓ ਛੱਬੀ ਮਾਰਚ, ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਵਜੇ ਦਾ। ਆਜੋ ਜੀ ਅਮਰਤ ਭਾਈ, ਕੀ ਹਾਲ ਚਾਲ ਨੇ ਵੀਰ?
ਬਹੁਤ ਵਧੀਆ ਭਰਾ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ। ਅਮਰਤ, ਕਿੱਦਾਂ ਚੱਲੀ ਜਾਂਦੇ ਕੰਮ ਕਾਰ ਚੰਗੇ?
ਹਾਂਜੀ ਹਾਂਜੀ ਵੀਰ ਜੀ, ਵਿਕੀ ਜਾਂਦਾ ਮਾਲ, ਆਈ ਜਾਈ ਜਾਂਦਾ।
ਠੀਕ ਹੈ, ਠੀਕ ਆ।
ਹਾਂਜੀ, ਵਹਿੜਾਂ ਹੈਗੀਆਂ ਸੀ ਕੱਲ ਦੋ ਵੇਚੀਆਂ, ਚੰਗੀਆਂ ਸੀ ਸੂਣ ਵਾਲੀਆਂ।
ਅੱਛਾ, ਮੱਝਾਂ ਮੁੱਝਾਂ ਤੁਹਾਨੂੰ ਕਿਵੇਂ ਚੱਲ ਰਿਹਾ ਕੰਮ ਫਿਰ, ਤੇਜ਼ ਹੀ ਚੱਲੀ ਜਾਂਦੇ?
ਪੂਰਾ ਮੱਝਾਂ ਦੇ ਫੁੱਲ ਤੇਜ਼ੀ ਵੀਰ ਜੀ।
ਆ ਅੱਜ ਵੈਰਾਈਟੀ ਹਰ ਇੱਕ ਤਰ੍ਹਾਂ ਦੀ ਆ ਗਈ ਆਪਣੇ ਕੋਲ।
ਹਾਂਜੀ ਹਾਂਜੀ ਵੀਰੇ, ਤੋਕੜ ਗੱਭਣਾ ਦੇ ਉੱਚੇ ਬੱਚੇ ਚ ਆ ਤੇ ਔਂਸਰ ਝੋਟੀ ਗੱਭਣ, ਇੱਕ ਗੱਭਣ ਝੋਟੀ ਆ ਲੈਂਦੀ ਦਸ ਕੁ ਦਿਨ ਪਹਿਲਣੀ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਤੋ ਦੋਸਤੋ ਆਹ ਪਸ਼ੂ ਹੋਣਗੇ, ਠੀਕ ਹੈ ਜੀ। ਤੇ ਸ਼ੁਰੂਆਤ ਅਮਰਤ ਕਿਹੜੇ ਬੰਨਿਓ ਕਰਨੀ ਹੈ ਭਰਾ?
ਤੋਕੜ ਗੱਭਣ ਤੋਂ ਕਰ ਦਿੰਨੇ ਵੀਰੇ।
ਤੋਕੜ ਗੱਭਣ ਤੋਂ। ਲਓ ਵੀ, ਤੋਕੜ ਗੱਭਣ ਦੀ ਵੀ ਡਿਮਾਂਡ ਕਾਫੀ ਆਉਂਦੀ ਆ ਤੇ ਤੋਕੜ ਗੱਭਣ ਤੋਂ ਹੀ ਸ਼ੁਰੂਆਤ ਕਰ ਦਿੰਦੇ ਆ। ਇੱਧਰ ਆ ਜਾਂਦੀ ਆ ਦੋਸਤੋ ਤੋਕੜ ਗੱਭਣ ਪਹਿਲੇ ਨੰਬਰ ਤੋਂ। ਅੱਛਾ ਅਮਰਤ, ਇਹਦਾ ਸੂਆ ਦੱਸ ਦਈਏ, ਕਿੰਨਵਾਂ ਸੂਆ ਤੇ ਕਿੰਨਵੇਂ ਸੂਬੇ ਲਈ ਅੱਗੇ ਗੱਭਣ?
ਹਾਂ ਵੀਰੇ, ਤੀਜੇ ਲਈ ਆ, ਚੌਥੇ ਲਈ ਗੱਭਣ ਆ।
ਲਓ ਜੀ, ਚੌਥੇ ਸੂਬੇ ਲਈ ਗੱਭਣ ਤੇ ਤੀਜੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਆ।
ਹਾਂਜੀ ਹਾਂ, ਦੁੱਧ ਹੋਊਗਾ ਸੱਤ ਕਿਲੋ, ਇੱਕ ਟਾਈਮ ਪਹਾੜਾ, ਇੱਕ ਟਾਈਮ ਟੀਕਾ ਲਿਆ, ਐਵੇਂ ਆਖੇ ਤੁਹਾਨੂੰ ਧਾਰ ਲੈਂਦੀ ਆ ਇੱਕ ਟਾਈਮ ਐਨ।
ਇੱਕ ਟਾਈਮ ਟੀਕਾ ਲਈ ਦੀ ਮਾਰਨਿੰਗ,
ਹਾਂਜੀ ਹਾਂਜੀ, ਨਹੀਂ ਸ਼ਾਮ ਦੇ ਵੇਲੇ ਵੀਰੇ ਟੀਕਾ।
ਇੱਕ ਟਾਈਮ ਪਹਾੜੇ ਤੇ ਧਾਰ ਤੇ।
ਹਾਂ ਲੱਤ, ਹਾਂ ਲੱਤ ਨਹੀਂ ਲਾਉਂਦੀ।
ਅੱਛਾ, ਦੁੱਧ ਕਿੰਨਾ ਇਸ ਟਾਈਮ?
ਹਾਂ ਸੱਤ ਕਿਲੋ ਵੀਰੇ ਪੱਕਾ ਜਿਹੜਾ।
ਸੱਤ ਕਿਲੋ ਦੁੱਧ ਆ।
ਹਾਂ ਵੀਰੇ, ਢਾਈ ਮਹੀਨੇ ਚੈੱਕ ਪਾ।
ਗੱਭਣ ਕਿੰਨੇ ਸਮੇਂ ਦੀ ਚੈੱਕ ਪਾਸ ਆ? ਢਾਈਆਂ ਮਹੀਨਿਆਂ ਦੀ। ਲਓ ਵੀ ਭਰਾਵੋ, ਢਾਈਆਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਸੱਤ ਕਿਲੋ ਦੁੱਧ
ਹਾਂਜੀ, ਕੋਈ ਵੀ ਡਾਕਟਰ ਆਪਦਾ ਲੈ ਜਾਏ। ਹਾਂਜੀ ਹਾਂਜੀ, ਸੱਤ ਕਿਲੋ ਜਿਹੜਾ ਚੋ ਲੈਣਾ ਉਹ ਆ।
ਨੈਟ ਜਿਹੜਾ ਬਿਲਕੁਲ।
ਹਾਂਜੀ ਹਾਂਜੀ, ਚੋਣ ਚੋਣ ਬਹੁਤ ਨਿੱਗਰ,
ਲਓ ਜੀ, ਸੱਤ ਕਿਲੋ ਦੁੱਧ ਆ ਦੋਸਤੋ। ਮੱਝ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਵੱਡੀ ਮੱਝ ਆ, ਕੱਦ ਤੁਸੀਂ ਆ ਵੇਖ ਸਕਦੇ ਜੇ, ਵੱਡਾ ਕੱਦ ਆ, ਠੀਕ ਆ।
ਪੂਰੀ ਵੱਡੀ ਮੈਂ ਵਜਨ ਲੋਟ ਵਾਲੀ।
ਤੇ ਅੱਗੇ ਚੌਥੇ ਸੂਬੇ ਲਈ ਗੱਭਣ ਆ, ਤੀਜੇ ਸੂਬੇ ਦੇ ਵਿੱਚ ਹੁਣ ਚੱਲ ਰਿਹਾ ਸਮਾਂ, ਠੀਕ ਆ। ਤੇ ਸੱਤ ਕਿਲੋ ਦੁੱਧ ਆ। ਬਾਕੀ ਸਿੰਗਾਂ ਦੀ ਫੇਸ ਕੁਆਲਿਟੀ, ਮੂੰਹ ਮੱਥੇ ਦੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ।
ਬਾਕੀ ਚੋਣ ਚਾਣ ਕਿਵੇਂ ਥਣਾਂ ਦੀ ਬਈ?
ਵੀਰੇ ਓਕੇ, ਇੱਕ ਨੰਬਰ।
ਠੀਕ ਆ ਜੀ, ਚੋਣ ਵੀ ਦੱਸ ਰਿਹਾ ਵੀਰ ਵੀ ਇੱਕ ਨੰਬਰ ਆ, ਓਕੇ ਰਿਪੋਰਟ ਆ। ਪਰ ਫਿਰ ਵੀ ਕੋਈ ਵੀਰ ਖਰੀਦਦਾਰ ਆਉਂਦਾ, ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ।
ਪੂਰੀ ਵੱਡੀ ਮੈਂ ਆ ਵੀਰੇ, ਛੋਟੀ ਤੇ ਨਹੀਂ।
ਹਰ ਵਾਰ ਆਪਾਂ ਕਹਿੰਦੇ ਆ ਸਾਰੇ ਭਰਾ ਭੈਣ ਭਰਾਵਾਂ ਨੂੰ, ਸੱਜਣਾਂ ਨੂੰ ਵੀ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲਓ, ਠੀਕ ਆ।
ਸੀਲ ਸਲੱਗ ਫਿਰ ਪੂਰੀ ਆ
ਕੱਦ ਵੱਡਾ, ਕੋਈ ਦੂਰੋਂ ਨੇੜਿਓਂ ਆ ਰਿਹਾ ਮੇਰਾ ਵੀਰ, ਮੀਡੀਅਮ ਤੋਂ ਉੱਚੀ ਹੈ, ਠੀਕ ਆ ਜੀ। ਆਮ ਨਾਰਮਲ ਮੱਝਾਂ ਇਸੇ ਕੱਦ ਕਾਠ ਦੇ ਵਿੱਚ ਹੁੰਦੀਆਂ, ਵੱਡੇ ਕੱਦ ਦੇ ਵਿੱਚ, ਠੀਕ ਹੈ ਜੀ। ਸੁਬਾਹ ਚੋਈ ਕਿੰਨੇ ਕੁ ਵਜੇ ਅੰਮ੍ਰਿਤ?
ਵੀਰੇ। ਸੁਬਾਹ ਇਹ ਮਾਰਨਿੰਗ ਚੋਈ ਹੋਊਗੀ ਆਪਾਂ ਛੇ ਵਜੇ, ਸਾਢੇ ਛੇ।
ਆ
ਲੇਟ ਹੋ ਗਈ ਉਹ, ਮਈਆਂ ਪਹਿਲੋਂ ਚੋਈਆਂ।
ਠੀਕ ਆ। ਤੇ ਮੁੱਲ ਕੀ ਰਹੂਗਾ ਇਹਦਾ?
ਹਾਂਜੀ ਵੀਰੇ, ਮੁੱਲ ਤੇ ਦਾ ਸੱਤਰ ਕਰ ਲਈਏ, ਪੈਂਹਠ ਕਰ ਲਈਏ, ਆਪਾਂ ਸੱਠ ਹਜ਼ਾਰ ਚ ਮਾਨਤਾਨ ਕਰਾਂਗੇ।
ਸੱਠ ਹਜ਼ਾਰ ਚੋਂ
ਦੋ ਘੱਟ ਸੱਠ ਦੀ ਦੇ ਦਾਂ।
ਦੋ ਕਰ ਅਠਵੰਜਾ ਦੀ।
ਹਾਂਜੀ।
ਲਓ ਵੀ ਭਰਾਵੋ, ਅਠਵੰਜਾ ਹਜ਼ਾਰ ਦੀ ਇੱਕ ਗੱਭਣ ਚੈੱਕ ਪਾਸ ਆ ਢਾਈਆਂ ਮਹੀਨਿਆਂ ਦੀ, ਦੁੱਧ ਸੱਤ ਕਿਲੋ, ਸੱਤ ਕਿਲੋ ਪੱਕਾ ਦੁੱਧ ਜਿਹੜਾ ਕਿਸੇ ਭਰਾ ਨੇ ਆ ਕੇ ਚੋ ਲੈਣਾ, ਤਸੱਲੀ ਕਰ ਲੈਣੀ ਆ, ਉਹ ਦੁੱਧ ਦੀ ਗੱਲ ਆ, ਠੀਕ ਆ।
ਦੁੱਧ ਸੱਤ ਕਿਲੋ ਪੱਕਾ ਜਿਹੜਾ। ਸੀਲ ਸਲਾਗ ਆ, ਇਹ ਨਹੀਂ ਆ ਕਿ ਗਿੱਟਿਆਂ ਨੂੰ ਜੂੜ ਪਾਈਦਾ ਵੀਰੇ ਮਾੜਾ ਜਿਹਾ ਦੇ ਗਜਾਈ ਆ ਕਿਸੇ ਨੇ ਮਗਰਲੀਆਂ ਲੱਤਾਂ ਨੂੰ।
ਅੱਛਾ, ਜੂੜ ਮਗਰਲੀਆਂ ਲੱਤਾਂ ਨੂੰ, ਮਗਰਲੀਆਂ ਲੱਤਾਂ ਨੂੰ ਗਜਾਇਆ ਪਹਿਲਾਂ ਹੀ।
ਹਾਂਜੀ ਹਾਂਜੀ
ਲਓ ਵੀ ਮਗਰਲੀਆਂ ਲੱਤਾਂ ਨੂੰ ਜਿਹੜਾ ਦੋਸਤੋ ਜੂੜ ਵੀ ਪੈਂਦਾ, ਠੀਕ ਆ। ਗਜਾਇਆ ਵੀਰਾਂ ਦਾ ਵੀ ਜਿਵੇਂ ਪਿੱਛੋਂ ਜਿੱਥੋਂ ਵੀ ਆਈ ਉਵੇਂ ਗਜਾਇਆ ਤੇ ਗਾਂਹ ਦੀ ਗਾਂਹ ਤੁਹਾਨੂੰ ਵੀ ਜਿਹੜਾ ਉਸੇ ਤਰ੍ਹਾਂ ਦੱਸ ਦਿੱਤਾ।
ਹਾਂਜੀ।
ਆ ਲਓ, ਠੀਕ ਆ। ਅਮਰਤ, ਜਿਹੜੀ ਆਪਣੇ ਕੋਲ ਆ ਸਾਈਡ ਨੰਬਰ ਤੇ ਆ ਮੱਝ ਆ, ਇਹ ਵੀ
ਮੇਰੇ ਤੀਜਾ ਸੂਆ ਸੂਈ ਆ, ਮਗਰ ਇਹਦੇ ਕੱਟਾ, ਡੇਢ ਦੋ ਮਹੀਨੇ ਦੀ ਸੂਈ ਆ।
ਤੀਜਾ ਸੂਆ, ਕੋਈ ਡੇਢ ਦੋ ਮਹੀਨਿਆਂ ਦੀ, ਮਗਰਾ ਕੱਟਾ ਜਿਹੜਾ ਛੋਟਾ ਏ।
ਹਾਂਜੀ। ਹਾਂ ਹਾਂ। ਹਾਂਜੀ ਹਾਂਜੀ, ਨਿੱਕਾ ਵਾਲਾ।
ਲਓ ਜੀ, ਇਹ ਕੱਟਾ ਭਰਾਵੋ ਜਿਹੜਾ ਬਿਲਕੁਲ ਨਿੱਕਾ ਤੁਹਾਨੂੰ ਦਿਸ ਰਿਹਾ ਨਾਲ ਖੜਾ, ਇਹ ਕੱਟਾ ਕੋਈ ਦੋ ਮਹੀਨਿਆਂ ਦਾ ਲਾ ਲੇ, ਕੋਈ ਢਾਈਆਂ ਦਾ, ਦੋ ਕੁ ਦਾ ਤੁਸੀਂ ਲਾ ਲਓ, ਠੀਕ ਆ।
ਦੋ ਮਹੀਨੇ। ਹਾਂਜੀ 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 ਹਾਂਜੀ।
ਆਹ ਬੱਚਾ, ਠੀਕ ਆ। ਲੈ ਵੀ
ਚੰਗੀ ਆ ਜਿੰਨੀ ਮੈਂ ਦੁੱਧ ਹੋਊਗਾ ਸਾਢੇ ਸੱਤ ਅੱਠ ਕਿਲੋ।
ਆ
ਹਾਂਜੀ
ਸਾਢੇ ਸੱਤ ਅੱਠ ਕਿਲੋ ਹੁਣ ਹਾਜ਼ਰ ਬਿਲਕੁਲ।
ਹਾਂਜੀ ਹਾਂਜੀ ਵੀਰੇ, ਚਾਰ ਦਿਨ ਮੈਂ ਸਾਂਭਣ ਵਾਲੀ।
ਤੇ ਸੂਏ ਤੀਜੇ ਤੀਜੇ ਜੀ ਹੋਊਗੀ ਨਾ, ਤੀਜੇ ਆਹਾ।
ਹਾਂਜੀ, ਤੀਜੇ ਕੀ ਆ ਜੋ ਉਹ ਸਾਹਮਣੇ ਵੀਰੇ ਵੀਡੀਓ 'ਚ।
ਲਓ ਵੀ, ਤੋ ਤੀਜਾ ਸੂਆ ਕੋਈ ਭਰਾ ਮੰਨ ਲਏ, ਠੀਕ ਆ ਜੀ, ਤੀਜਾ ਸੂਆ ਮੰਨ ਲਏ।
ਚੰਗੀ।
ਬਾਕੀ ਅੱਗੇ ਸਮਝ ਆ ਹਰ ਇੱਕ ਵੀਰ ਦੀ ਵੀ ਜਿਵੇਂ ਅੱਗੋਂ ਆਇਆ ਉਸੇ ਹਿਸਾਬ ਨਾਲ ਤੁਹਾਨੂੰ ਸੂਆ ਦੱਸ ਦਿੰਦੇ ਆ ਵੀ ਤੀਜਾ ਸੂਆ ਤੇ ਕੋਈ ਡੇਢ ਮਹੀਨਾ, ਕੋਈ ਦੋ ਮਹੀਨੇ, ਕੋਈ ਢਾਈ ਮਹੀਨੇ, ਜਿੱਦਾਂ ਵੀ ਕਿਸੇ ਬੱਚੇ ਵੇਖ ਕੇ ਕਿਸੇ ਵੀਰ ਨੇ ਅੰਦਾਜ਼ਾ ਲਾਉਣਾ, ਤੁਸੀਂ ਆਪਦੀ ਸਮਝ ਵੇਖ ਲਿਓ, ਠੀਕ ਆ।
ਹਾਂਜੀ। ਚੋਣ ਚੂਣ ਬਹੁਤ ਜ਼ਿਆਦੀ ਪੋਲੀ। ਹਾਂਜੀ
ਮਗਰ ਕੱਟਾ ਮੇਲ ਆ ਤੇ ਸਾਢੇ ਸੱਤ ਅੱਠ ਸਾਢੇ ਸੱਤ ਤੇ ਚੱਲਣ ਡਈ ਆ।
ਹਾਂਜੀ ਹਾਂਜੀ ਵੀਰੇ, ਦੁੱਧ ਕਰ ਜੂ ਦੋ ਕਿਲੋ ਸਾਂਭਣ ਵਾਲੀ ਚਾਰ ਦਿਨ ਮੈਂ।
ਲਓ ਜੀ,
ਦੁੱਧ ਨੌ ਕਿਲੋ ਕਰ ਜਿਹੜਾ ਮੈंने।
ਠੀਕ ਹੈ ਜੀ, ਠੀਕ।
ਹਾਂਜੀ, ਸਾਂਭੀ ਘੱਟ ਆ ਮੈਂ, ਹੋਰ ਗੱਲ ਕੋਈ ਨਹੀਂ। ਬਰੀਕੀ ਚਮੜੀ ਦੀ ਆ, ਕਿਹੜੀ ਮੋਟੀ ਚਮੜੀ।
ਹਾਂ ਲਓ ਵੀ ਦੋਸਤੋ, ਕਈ ਵਾਰ ਦੋਸਤੋ ਨਰਮ ਜੀ ਸੇਵਾ ਦੇ ਵਿੱਚੋਂ ਚਲੋ ਪਸ਼ੂ ਆਊ ਜਾਂਦੇ ਆ ਤੇ ਅੱਗੇ ਕੋਈ ਚੰਗੀ ਸੇਵਾ ਕਰ ਲੂਗਾ, ਚਲੋ ਹੋ ਸਕਦਾ ਵੀ ਕੋਈ ਅੱਧਾ ਕਿਲੋ ਕਿਲੋ ਖੰਡ ਪਾਈਆ ਵਾਧੇ ਵਧੇ ਦੁੱਧ।
ਤੇ ਸਾਢੇ ਸੱਤ ਕਿਲੋ ਹਾਂ
ਵਧੂਗੀ ਵੀਰੇ, ਵਧਣ ਵਾਲੀ ਮੈਂ, ਚਾਰੂ ਚੂਰੂ ਬਹੁਤ ਜ਼ਿਆਦੀ ਹੈ ਮੈਂ।
ਸਿੰਗਲ ਹੱਡੀ ਦੀ ਹੈ, ਹੈ ਪਤਲੇ ਪਿੰਡੇ ਦੀ ਪੂਰੀ।
ਹਾਂ, ਪੂਰੀ ਵਧੀਆ ਕੁਆਲਿਟੀ।
ਤੇ ਚੋਣ ਚਾਣ ਦੱਸ ਦੇ ਵੀਰ ਅੰਮ੍ਰਿਤ ਕਿਵੇਂ ਥਣਾ ਦੀ?
ਮੈਂ ਚੱਲ ਚੋਣ ਵੀਰੇ ਬਹੁਤ ਜ਼ਿਆਦੀ ਚੰਗੀ ਮੈਂ।
ਅੱਛਾ, ਚਾਰੇ ਥਣ ਕੋਈ ਭੂਰ ਛੱਟਾ ਫੁਹਾਰ।
ਹਾਂ, ਨਾ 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 ਵੀਰੇ, ਪੂਰ ਛਿੱਟੇ ਦੀ ਫੁੱਲ ਗਰੰਟੀ ਹੋਊ ਆਪਣੀ।
ਤੇ ਇਹਦਾ ਮੁੱਲ ਕੀ ਕਰ ਦਈਏ ਫਿਰ?
ਵੀਰੇ ਇਹਦਾ ਵੀ ਮੁੱਲ ਭਲਾ ਪੈਂਹਠ ਕਰ ਲਈਏ, ਸੱਠ ਕਰ ਲਈਏ, ਅਠਵੰਜਾ ਦੀ ਦੇ ਦਾਂ।
ਅਠਵੰਜਾ ਦੀ।
ਹਾਂ, ਉਹ ਚੋਂ ਮਾਨਤਾਨ ਕਰਦਾ।
ਲੈ ਵੀ ਅਠਵੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਇਹਦਾ ਮਾਨਤਾਨ ਹੋ ਜਾਊਗਾ, ਅਠਵੰਜਾ ਹਜ਼ਾਰ ਦੇ ਵਿੱਚੋਂ ਛੋੜ ਛਾਪਾ ਹੋ ਜਾਊਗਾ, ਠੀਕ ਆ।
ਹਾਂਜੀ, ਹਾਂ
ਤੇ ਕੋਈ ਭਰਾ ਸੌਦਾ ਕਰੇ, ਠੀਕ ਆ।
ਚੰਗੀ ਆ ਮੈਂ, ਜਿੰਨੀ ਵੀ ਬਣੀ ਤਣੀ ਚੰਗੀ।
ਲਓ ਜੀ।
ਚਾਰ ਦਿਨ ਸਾਂਭ ਕੇ ਦੁੱਧ ਅੱਠ ਨੌ ਕਿਲੋ ਦੇਈ ਜਾਣਾ ਵੀਰੇ, ਭਾਅ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਆ, ਜਿੰਨਾ ਬਾਜ਼ਾਰ ਹੋਇਆ ਫਿਰਦਾ ਹੁਣ।
ਹੂੰ ਆ ਲੈ ਵੀ ਅਮਰਤ, ਅਗਲੇ ਬੰਨੇ ਜਿਹੜੀ ਆਪਣੇ ਕੋਲ ਆ।
ਹਾਂਜੀ ਵੀਰੇ, ਇਹ ਵੀ ਇੰਨੇ ਕੇ ਸੂਏ ਹੋਊਗੀ।
ਹਾਂ
ਇਹਦਾ ਬੱਚਾ ਉਹ ਜੋ ਕੋਈ ਲਾ ਲੇ ਤਿੰਨਾਂ ਦਾ, ਕੋਈ ਲਾ ਲੇ ਚੌਂ ਦਾ, ਕੋਈ ਸਾਢੇ ਚੌਂ ਦਾ, ਬੱਚਾ ਮਗਰ ਕੱਟਾ ਜੋ।
ਹਾਂ ਅੱਛਾ, ਲੈ ਵੀ ਸਾਢੇ ਤਿੰਨ ਚੌਕ ਮਹੀਨਿਆਂ ਦਾ ਮੰਨ ਲੈ ਕੋਈ, ਮਗਰ ਕੱਟਾ ਹੀ ਹੈ, ਕੱਟਿਆ ਕੱਟਾ ਵੀ ਪੂਰਾ ਪਲ ਗਿਆ ਮਗਰ ਹੈ।
ਹਾਂਜੀ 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 ਕੱਟਾ ਹੀ ਵੀਰੇ ਛੇ ਸੱਤ ਹਜ਼ਾਰ ਦਾ ਮਗਰ
ਹਾਂ ਲਓ ਵੀ ਦੋਸਤੋ, ਠੀਕ ਆ। ਸੂਆ ਕੋਈ ਵੀਰ ਆਪਦੀ ਸਮਝਣਾ ਤੁਸੀਂ ਮੰਨ ਲਓ, ਠੀਕ ਹੈ ਜੀ। ਬੱਚਾ ਕੋਈ ਬਿਲਕੁਲ ਨੇੜੇ ਤੋਂ ਤੁਹਾਨੂੰ ਦਿਖਾ ਰਿਹਾ ਬਿਲਕੁਲ ਤਸੱਲੀ ਦੇ ਨਾਲ। ਆਹ ਕੱਟਾ ਜਿਹੜਾ ਵੱਡਾ ਬਿਲਕੁਲ ਛੋਟੇ ਕੱਟੇ ਦੇ ਨਾਲ ਬੱਚਾ, ਇਹ ਕੱਟਾ ਇਸ ਮੱਝ ਦੇ ਮਗਰ। ਤੇ ਇਹਦੇ ਥੱਲੇ ਦੁੱਧ ਅਮਰਤ ਕਿੰਨਾ ਕੁ ਹੋਣਾ?
ਵੀਰੇ। ਇਹਦੇ ਥੱਲੇ ਦੁੱਧ ਹੋਊਗਾ ਕੁਝ ਨੌ ਕਿਲੋ ਹੋ ਜੇ, ਸਾਢੇ ਨੌ ਹੋ ਜੇ, ਅੱਠ ਹੋ ਜੇ।
ਅੱਛਾ ਜੀ,
ਇਹਦੇ ਮਤਲਬ ਵੀਰੇ ਤੁਹਾਨੂੰ ਪਤਾ ਸੇਵਾ ਦਾ ਦੁੱਧ ਆ, ਦੁੱਧ ਦੇ ਥੱਲੇ ਦਸ ਕਿਲੋ ਹੀ।
ਮਤਲਬ ਕਿ ਅੱਠੋਂ ਬਾਹਰ ਹੀ ਹੈ ਦੁੱਧ।
ਹਾਂਜੀ ਹਾਂਜੀ ਇਹ ਆਪਾਂ ਮੰਡੀ ਚੋਂ ਮੈਂ ਲਈ ਐ, ਮੈਂ ਆਖਾਂ ਤੁਹਾਨੂੰ ਆਖਦੀ ਆ ਇੱਥੋਂ ਜਗਰਾਉਂ ਮੰਡੀੋਂ ਲਿਆਏ।
ਹਾਂ ਹਾਂ ਅੱਛਾ ਅੱਛਾ ਅੱਛਾ।
ਹਾਂਜੀ
ਨਹੀਂ ਅੱਗੇ ਗੱਭਣ ਤਾਂ ਨਹੀਂ ਹੈਗੀ ਇਹ?
ਨਹੀਂ ਨਹੀਂ ਵੀਰੇ, ਆਪਾਂ ਦੇ ਦੁੱਧ ਦਸ ਕਿਲੋ ਮੈਂ ਕੋਲੇ ਹਜੇ ਦੁੱਧ ਕਰ ਜੂਗੀ। ਮੈਂ ਤੈਨੂੰ ਪਤਾ ਇਹ ਸਾਂਭਣ ਵਾਲੀ ਚਾਰ ਨੇ,
ਆ ਬਿਲਕੁਲ, ਚਲੋ ਵੱਡੀ ਹੈ ਮੱਝ।
ਦੁੱਧ ਦਸ ਕਿਲੋ ਹੈਗਾ
ਹਾਂ
ਹੁਣ ਤੇ ਨੌ ਸਾਢੇ ਨੌ ਮਨਾ ਦੂਗੀ।
ਅੱਛਾ ਠੀਕ ਆ ਜੀ।
ਹਾਂਜੀ ਹਾਂ ਚੰਗੀ ਆ
ਲਓ ਦੋਸਤੋ, ਸਾਢੇ ਅੱਠ ਨੌ ਕਿਲੋ ਦੁੱਧ ਹੁਣ ਇਸ ਮੱਝ ਦੇ ਥੱਲੇ ਹਾਜ਼ਰ ਆ, ਠੀਕ ਆ। ਤਾਂ ਸੂਈ ਨੂੰ ਸਮਾਂ ਵੀ ਤੁਹਾਨੂੰ ਦੱਸ ਹੀ ਦਿੱਤਾ, ਬਾਕੀ ਬੱਚਾ ਨਾਲ ਦਿਖਾਤਾ, ਬੱਚੇ ਤੋਂ ਕੋਈ ਵੀਰ ਅੰਦਾਜ਼ਾ ਲਾ ਸਕਦਾ, ਠੀਕ ਹੈ ਜੀ। ਬੱਚਾ ਵੀ ਮਗਰ ਚੰਗਾ ਪਲਿਆ, ਕੱਟਾ ਮਗਰ ਆ, ਠੀਕ ਆ। ਮੱਝ ਵੱਡੀ ਆ, ਇੱਕ ਪਹਿਲੇ ਨੰਬਰ ਤੇ ਮੱਝ ਦਿਖਾਈ ਸੀ ਤਕਰੀਬਨ ਉਹਦੇ ਜਿੱਡੀ ਇਹ ਮੱਝ ਆ ਜਿਹੜੀ ਆਪਾਂ ਹੁਣ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਰਹੇ ਆ। ਤੇ ਚੋਣ ਚਾਣ ਕਿਵੇਂ ਆ ਇਹ ਮੱਝ?
ਵੀਰੇ, ਇੱਕ ਨੰਬਰ ਇਹ ਵੀ ਪੋਲੀ ਹੋਊ ਰੂ ਵਾਂਗੂ, ਇਹ ਨਹੀਂ ਕੋਈ ਨਪਾਈ ਲੈਂਦੀ ਹੋਊ ਮੈਂ।
ਲੈ ਵੀ ਠੀਕ ਆ, ਠੀਕ ਆ।
ਹਾਂਜੀ ਵੀਰੇ, ਮਤਲਬ ਬੱਚੇ ਤੇ ਮਿਲਦੀ ਆ, ਪਹਾੜਾ ਪਾ ਲਈਦਾ ਨਾਲ, ਐਵੇਂ ਆਖਾਂ ਤੈਨੂੰ ਮਾੜਾ
ਤੇ ਮਿਲਦੀ ਮੁਲਦੀ ਫਿਰ ਕਿਵੇਂ ਅਮਰਤ? ਬੱਚੇ ਤੇ ਆ ਨਾਲ ਪਹਾੜਾ ਪਾ ਲਈ ਦੇ ਨਾਲ ਬੱਚਾ ਛੱਡ ਦਈਏ, ਪਸਮਾ ਹੋ ਜਾਂਦਾ।
ਬਸ ਪਸਮਾ ਇੱਕੋ ਜਿਹਾ।
ਲੈ ਵੀ ਸੋ ਦੋਸਤੋ, ਨਾਲ ਹੀ ਬੱਚਾ ਛੱਡ ਕੇ ਤੇ ਨਾਲ ਹੀ ਤੁਸੀਂ ਪਹਾੜਾ ਪਾ ਲਓਗੇ।
ਹਾਂਜੀ
ਤੇ ਇਸੇ ਤਰ੍ਹਾਂ ਜਿਹੜੀ ਇਹ ਮੱਝ ਪਸਮਦੀ ਆ, ਠੀਕ ਆ ਜੀ। ਇਹ ਕੱਟਾ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਵੱਡਾ ਜਿਹੜਾ ਇਹ ਮੇਲ ਕਾਫ ਇਸ ਮੱਝ ਦੇ ਥੱਲੇ, ਠੀਕ ਆ ਜੀ। ਕੋਈ ਸਾਢੇ ਅੱਠ ਸਾਢੇ ਅੱਠ ਨੌ ਦੇ ਲੱਗ ਸਮ ਜਿਹੜਾ ਹੁਣ ਦੁੱਧ ਇਸ ਮੱਝ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਤੇ ਅਮਰਤ ਇਹਦਾ ਮੁੱਲ ਕੀ ਕਰਦੇ ਆ ਫਿਰ?
ਵੀਰੇ ਇਹਦਾ ਮੁੱਲ ਕਰ ਲਈਏ ਆਪਣਾ ਸੱਤਰ ਪਝੱਤਰ ਪੈਂਹਠ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਪੈਂਹਠ ਹਜ਼ਾਰ ਚੋਂ।
ਹਾਂ ਮੈਂ ਬੋਰੀ ਨਿੱਗਰ ਆ, ਇਹ ਨਹੀਂ ਕੋਈ ਛੋਟੀ ਆ।
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ,
ਦੁੱਧ ਮਤਲਬ ਦੁੱਧ ਦਸ ਕਿਲੋ ਮੈਂ ਨੇ ਦਈ ਨਾ ਨਾਰਮਲ।
ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨ ਤੁਹਾਨੂੰ ਜੂਗਾ। ਠੀਕ ਹੈ ਜੀ,
ਹਾਂ, ਦੁੱਧ ਦਸ ਕਿਲੋ ਹੀ ਸਿਰਫ ਹੋਣਾ ਘੜੀ ਥੋੜਾ ਜਿਹਾ ਕਿ ਤੈਨੂੰ ਪਤਾ ਵੀਰੇ ਨਵੇਂ ਥਾਂ ਤੇ ਆ ਕੇ ਡੰਗਰ ਕਿਲੋ ਖੰਡ ਇੱਧਰ ਉੱਧਰ ਕਰ ਹੀ ਜਾਂਦਾ।
ਠੀਕ ਹੈ ਜੀ। ਆ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਇਹ ਸੀ ਤੀਜੇ ਨੰਬਰ ਤੇ ਮੱਝ। ਅਮਰਤ, ਜਿਹੜੀ ਆਪਣੇ ਕੋਲ ਆ ਚੌਥੇ ਨੰਬਰ ਤੇ ਇਹ ਮੱਝ,
ਇਹ ਪੂਰੀ ਵੱਡੀ ਝੋਟੀ ਵੀਰੇ ਤਿਆਰ ਹੋਈ, ਤੈਨੂੰ ਪਤਾ ਸਵਾ ਦੀ ਵਿਕਣ ਵਾਲੀ ਆ।
ਇਹ ਕਿਵੇਂ ਗੱਭਣ ਹੈ?
ਵੀਰੇ ਸੱਤਵਾਂ ਮਹੀਨਾ ਲੱਗਾ ਇਹਨੂੰ, ਚੈੱਕ ਪਾਸ ਗਰੰਟੀ ਨਾਲ।
ਅੱਛਾ ਜੀ, ਤੇ ਦੁੱਧੋਂ ਡਰਾਈ ਹੈ?
ਵੀਰੇ ਔਂਸਰ ਝੋਟੀ ਪਹਿਲਾਂ ਨਹੀਂ ਸੂਣਾ ਇਹਨੇ, ਕੱਦ ਬੁੱਤ ਬਹੁਤ ਜ਼ਿਆਦਾ ਵੱਡਾ ਝੋਟੀ ਦਾ, ਪੂਰੀ ਵੱਡੀ ਝੋਟੀ ਹਾਂ ਪੁੱਜ ਕੇ ਬਣੀ
ਅੱਛਾ, ਪਹਿਲਣ ਸੂਣੀ ਆ, ਥੋੜੀ ਪੁੱਜ ਭੱਜ ਕੇ ਬਣੀ ਲੱਗਦੀ ਹਨਾ। ਹਾਂ ਲਓ ਦੋਸਤੋ, ਕੱਦ ਵੱਡਾ, ਪੂਰੇ ਕੱਦ ਬੁੱਤ ਵਾਲੀ ਆ, ਠੀਕ ਆ ਜੀ।
ਪੂਰੀ ਸਮੀ ਪਲੀ ਬਹੁਤ ਜ਼ਿਆਦੀ ਝੋਟੀ, ਇਹ ਨਹੀਂ ਕਿਸੇ ਬੰਨੇ ਗੁੰਜੀ।
ਆ ਤੁਹਾਨੂੰ ਥੋੜਾ ਦੂਰੀ ਤੋਂ ਦਿਖਾ ਦਈਏ। ਤੇ
ਜਿਹਦੇ ਪਹਿਲਾਂ ਦੁੱਧ ਬਾਰਾਂ ਤੇਰਾਂ ਕਿਲੋ ਝੋਟੀ ਚਵਾਊਗੀ, ਬਾਰਾਂ ਤੇਰਾਂ।
ਠੀਕ ਹੈ, ਨਿੱਗਰਾ ਕਰਮਾਂ ਵਾਲੀ, ਉੱਚੀ ਆ, ਵੱਡੇ ਕੱਦ ਬੁੱਤ ਦੇ ਵਿੱਚ ਆ, ਸੋ ਵੱਡੀ ਝੋਟੀ ਆ।
ਹਾਂ
ਤੇ ਥੋੜੀ ਜਿਹੀ ਪੁੱਜ ਕੇ ਕਈ ਵਾਰ ਪਸ਼ੂ ਥੋੜਾ ਜਿਹਾ ਸਮਾਂ ਪਾ ਕੇ ਬਣਦੇ ਆ, ਠੀਕ ਆ ਜੀ।
ਹੂੰ
ਉਸ ਅਕੋਰਡਿੰਗ ਕਿਸੇ ਵੀਰ ਨੇ ਆਪਣੀ ਜੱਜਮੈਂਟ ਕਰ ਲੈਣੀ। ਪਹਿਲਣ ਝੋਟੀ ਇਹ ਸੂਣੀ ਆ, ਵੱਡਾ ਕੱਦ ਆ। ਤੇ ਸੱਤਵਾਂ ਮਹੀਨਾ ਪੂਰਾ ਹੋ ਗਿਆ ਕਿ ਸੱਤਵਾਂ ਲੱਗਾ?
ਵੀਰੇ ਸਤਵਾਂ ਲੱਗਾ।
ਸੱਤਵਾਂ ਲੱਗਾ ਜੀ।
ਹਾਂ
ਲਓ ਵੀ ਸੱਤਵਾਂ ਮਹੀਨਾ ਜਿਹੜਾ ਦੋਸਤੋ ਲੱਗਾ। ਥਣਾ ਥੁਣਾ ਦੇ ਕੋਲ ਤੁਹਾਨੂੰ ਥੋੜਾ ਨੇੜਿਓਂ ਚੈੱਕ ਕਰਾ ਦਾਂਗੇ ਆਪਾਂ। ਆਹ ਲਓ,
ਝੋਟੀ ਬਹੁਤ ਜ਼ਿਆਦੀ ਵੱਡੀ ਵੀਰੇ, ਛੋਟੀ ਨਹੀਂ ਆ, ਜਿਹਨੂੰ ਵੱਡੀ ਝੋਟੀਆਂ ਆ ਪੂਰੀ
ਹੂੰ ਲਓ ਜੀ, ਆ ਕਰੋ ਚੈੱਕ, ਠੀਕ ਆ ਜੀ। ਸੱਤ ਮਹੀਨਿਆਂ ਦੀ ਗੱਭਣ, ਪਹਿਲਾ ਸੂਆ ਝੋਟੀ ਨੇ ਸੂਣਾ, ਕੱਦ ਵੱਡਾ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ, ਚੰਗੇ ਸੋਹਣੇ ਪਿੱਠ ਪੁੱਠੇ ਦੇ ਵਿੱਚ ਆ ਦੋਸਤੋ, ਪਲੀ ਪੁਲੀ ਪੂਰੀ ਆ, ਜਿੰਨੀ ਵੀ ਆ ਜਿੱਥੋਂ ਆਈ ਆ ਕਰਮ ਵਾਲੀ ਸੰਭੀ ਆ, ਚੰਗੀ ਸੰਭੀ ਆ।
ਪਲੀ ਬਹੁਤ ਜ਼ਿਆਦੀ ਆ, ਪਲੀ ਨੇ ਦੁੱਧ ਦੇਣਾ ਵੀਰੇ।
ਹਾਂ ਲਓ ਵੀ ਭਰਾਵੋ, ਇਹ ਪਹਿਲਣ ਝੋਟੀ ਸੂਣੀ ਆ, ਠੀਕ ਆ ਜੀ। ਬਾਕੀ ਥਣ ਥੁਣ ਬਹੁਤ ਸੋਹਣਾ ਮੋਟਾ ਥਣ ਆ, ਅੰਗੂਠੇ ਅੰਗੂਠੇ ਜਿਹੜਾ ਜਿਹੜਾ ਥਣ ਆਪਾਂ ਤੁਹਾਨੂੰ ਥੋੜਾ ਹੋਰ ਨੇੜਿਓਂ ਦਿਖਾ ਦਈਏ। ਆਹ ਕਰੋ ਚੈੱਕ।
ਚੰਗੀ ਝੋਲੀ ਝੋਲੀ ਵੀਰ ਬਣੂ ਬਹੁਤ ਜ਼ਿਆਦੀ।
ਹਾਂ
ਹੂੰ
ਚੰਗੀ ਆ ਝੋਟੀ। ਅਮਰਤ, ਇਹਦਾ ਕੀ ਮੁੱਲ ਕਰਦਾ ਪਿਆ?
ਵੀਰੇ ਝੋਟੀ ਜੇ ਤੇ ਤਿਆਰ ਹੋਵੇ ਤੈਨੂੰ ਪਤਾ ਇੱਕ ਪੰਜੀ ਇੱਕ ਵੀਹ ਦੀ ਵਿਕਦੀ, ਹੁਣ ਇਹਦਾ ਮੁੱਲ ਅੱਸੀ ਪਚਾਸੀ ਕਰੀਏ, ਪਝੱਤਰ ਹਜ਼ਾਰ ਦੀ ਹਾਂ ਨਾ ਵਾ।
ਹਾਂ ਪਝੱਤਰ ਦੀ ਦੇ ਦੇਗਾ।
ਹਾਂ ਕਿਉਂਕਿ ਵੀਰੇ ਅੱਧ ਤੋਂ ਟੱਪੀ ਆ ਹੁਣ।
ਬਿਲਕੁਲ ਬਿਲਕੁਲ।
ਹਾਂ ਬਿਲਕੁਲ ਜਾਇਜ਼ ਜਿਹਾ ਮੁੱਲ ਕੀਤਾ ਵਾ, ਕੋਈ ਇਹ ਨਾ ਵੀਰ ਆਖੇਗੀ ਮੁੱਲ ਇੰਨਾ ਕਰਤਾ ਨਾ ਪੁੱਜੀ ਝੋਟੀ।
ਹਾਂ
ਜੇ ਨਾ ਵੀ ਵਿਕੂ ਵੀਰ ਤਿਆਰ ਕਰਕੇ ਵੇਚਣ 'ਚ ਫਾਇਦਾ ਵਾ, ਜੇ ਚੌਂ ਮਹੀਨਿਆਂ 'ਚ ਇਹਨੇ ਹੈਂ ਝੋਟੀ ਪੈਸੇ ਜੋੜ ਜੂਗੀ।
ਹਾਂ ਨਹੀਂ ਪੈਸੇ ਜੋੜ ਜੂਗੀ ਚੰਗੇ। ਚਲੋ ਅੱਗੇ ਜਿਹੜੇ ਵੀਰ ਨੇ ਕੋਈ ਸੇਲ ਕਰਨ ਵਾਸਤੇ ਵੀ ਲਿਜਾਣੀ ਹੈ ਤੇ ਕੋਈ ਸਾਂਭ ਲਿਆ ਕੋਈ ਤਿੰਨ ਕੁ ਮਹੀਨੇ, ਆ ਤਿੰਨ ਕੁ ਮਹੀਨੇ ਕੋਈ ਸਾਂਭ ਲਏ ਤਾਂ ਪੈਸੇ ਚਾਰ ਦੇ ਜੂਗੀ।
ਹਾਂ ਬਹੁਤ ਜ਼ਿਆਦਾ ਸਾਂਭ ਕੇ ਕੱਚੀ ਝੋਟੀ ਸਾਂਭਣ 'ਚ ਫਾਇਦਾ ਵੀਰੇ। ਹਾਂਜੀ ਹਾਂਜੀ
ਲਓ ਦੋਸਤੋ, ਪਝੱਤਰ ਹਜ਼ਾਰ ਦੀ ਤੁਹਾਨੂੰ ਅੱਜ ਇਸ ਕਿੱਲੇ ਦੇ ਉੱਪਰੋਂ ਮਿਲ ਜੂਗੀ ਇਹ ਝੋਟੀ।
ਹਾਂ
ਪਹਿਲਾ ਸੂਆ ਸੂਣੀ ਹੈ, ਠੀਕ ਹੈ ਜੀ। ਪਝੱਤਰ ਹਜ਼ਾਰ ਦੀ, ਕੱਦ ਪੂਰਾ ਵੱਡਾ, ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਚੰਗੀ ਰਾਜੀ ਆ ਕਰਮ ਵਾਲੀ, ਤੇ ਜ਼ਰੂਰ ਕੋਈ ਵੀਰ ਹੱਥ ਪਾ ਸਕਦਾ।
ਹੂੰ
ਤੇ ਅਮਰਤ, ਜਿਹੜੀ ਆਪਣੇ ਕੋਲ ਅਗਲੀ ਆਹ ਮੱਝ ਝੋਟੀ ਆ ਗਈ।
ਹਾਂਜੀ ਇਹ ਝੋਟੀ ਪਹਿਲਣ ਸੂਣੀ ਵੀਰੇ, ਚੌਗੀ ਆ, ਛੇਕ ਦੇ ਦੰਦ ਚੁੱਕਣ ਦੀ ਆ।
ਲਓ ਜੀ, ਚੌਗੀ ਝੋਟੀ ਦੋਸਤੋ ਅਗਲੀ ਤੁਹਾਨੂੰ ਦਿਖਾਉਣੇ ਆ, ਠੀਕ ਆ। ਪਹਿਲਾ ਸੂਆ ਝੋਟੀ ਦੇ ਸੂਣਾ, ਛੇਕ ਦੇ ਬਰਾਬਰ ਕਰ ਗਈ ਆ।
ਹਾਂਜੀ ਹਾਂਜੀ ਛੇਕ ਦੇ ਚੁੱਕਣ ਦੀ ਆ ਜੀ।
ਅੱਛਾ ਜੀ, ਲਓ ਜੀ, ਠੀਕ ਹੈ ਜੀ, ਛੇਕ ਦੇ ਚੁੱਕਣ ਡਈ ਹੈ, ਬਰਾਬਰ ਨਹੀਂ ਕੀਤੇ।
ਹਾਂਜੀ ਹਾਂ
ਝੋਟੀ ਪਹਿਲਾ ਸੂਆ ਸੂਣੀ ਆ। ਇਹਦਾ ਦਿਨ ਕਿੰਨੇ ਕੁ ਅਜੇ ਪਏ?
ਵੀਰੇ ਲੈ ਜਾਓ ਦੱਸ ਦੇਣਾ ਜੀ।
ਦਸ ਕੁ ਦਿਨ।
ਚੰਗੀ ਆ ਝੋਟੀ, ਜਿੰਨੀ ਥਣ ਸੋਹਣਾ ਕੱਢਣ ਦੀ ਕੱਟੀ,
ਹਾਂ ਹਾਂ
ਚੰਗੀ ਸੁੰਗੀ ਚੰਗੀ ਨਸਲ ਕੁਆਲਿਟੀ ਵਾਲੀ ਹੈ, ਮੋਹਰਾ ਚ ਆ ਜਾਂਦੀ।
ਲੈ ਵੀ ਠੀਕ ਆ। ਸੋ ਝੋਟੀ ਇਹ ਵੀ ਚੰਗੀ ਆ, ਬਾਹਰ ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਮੀਡੀਅਮ ਹਾਈਟ ਦੇ ਵਿੱਚ। ਬਾਕੀ ਸਿੰਗਾਂ ਸੁੰਗਾਂ ਦੀ ਪੂਰੀ ਗੋਲ ਆ, ਠੀਕ ਆ ਜੀ। ਨਾਰਮਲ ਥੋੜਾ ਜਿਹਾ ਖੁੱਲਾ ਗੋਲ ਸਿੰਗ ਹੈਗਾ, ਠੀਕ ਆ। ਬਾਕੀ ਥਣ ਥੁਣ ਬਹੁਤ ਸੋਹਣਾ ਹੱਥੀ ਚਬਾਈ ਲਾ ਹੈ।
ਪੂਰਾ ਵਧੀਆ ਪਹਿਲਣ ਝੋਟੀ, ਥਣ ਬਹੁਤ ਕੱਢਣ ਦੀ ਵੀਰੇ।
ਹਾਂ
ਆਇਆ ਝੋਟੀ ਬਹਾਨਾ ਦੇਣ ਦਾ ਕੱਢਦੀ ਆ।
ਬਿਲਕੁਲ ਜੀ ਬਿਲਕੁਲ। ਦਸ ਕੁ ਦਿਨ ਹਜੇ ਦੋਸਤੋ ਸਮਾਂ ਲੈਂਦੀ ਆ।
ਆ ਝੋਟੀ ਬਣ ਚੰਗੀ ਜਾਊਗੀ ਵੀਰੇ ਗੋਲ ਕੋਲ।
ਬਾਕੀ ਲੇਵਾ ਲੂਆ ਕਰਮਾਂ ਵਾਲੀ ਨੇ ਵੇਖੋ ਸੋਹਣੀ ਨਿੱਤਰੀ ਆ, ਸੋਹਣਾ ਥੱਲਿਓਂ ਬਣਾਉਣਾ ਸ਼ੁਰੂ ਕੀਤਾ ਤੇ ਪਿੱਠ ਪੁੜੇ ਦੀ ਵੀ ਚੰਗੀ ਆ, ਜਿੰਨੀ ਵੀ ਆ ਕੱਦ ਕਾਠ ਦੇ ਹਿਸਾਬ ਨਾਲ ਵੇਖੀਏ ਤੇ ਪੂਰੀ ਠੀਕ ਆ, ਰਾਜੀ ਵੀ ਕਹਿ ਸਕਦੇ ਆ ਆਪਾਂ, ਰਾਜੀ ਆ, ਠੀਕ ਆ।
ਹਾਂ ਹਾਂ
ਕੋਈ ਲੱਸੀ ਲਸੇਰੀ ਨਹੀਂ ਜਾਂ ਲਿੱਸੇਪਣ ਦੇ ਵਿੱਚ ਨਹੀਂ ਗੀ, ਠੀਕ ਆ ਜੀ। ਸੋ ਇਹ ਝੋਟੀ ਜਿਹੜੀ ਦੋਸਤੋ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਈ ਆ, ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ ਤੇ ਥਣਾ ਥੁਣਾ ਦੀ ਸਾਫ ਸੁਥਰੀ ਆ। ਵੰਡ ਵੁੰਡ ਇੱਕ ਵਾਰੀ ਤੁਹਾਨੂੰ ਥੋੜੀ ਨੇੜਿਓਂ ਦਿਖਾ ਦਈਏ, ਠੀਕ ਆ ਜੀ। ਸਪੇਸ ਥੋੜੀ ਜਿਹੀ ਨਾਰਮਲ ਘੱਟ ਨਜ਼ਰ ਆਊਗੀ, ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰੋ।
ਵੀਰੇ ਬਹਾਨਾ ਭਰ ਗਈ, ਸਪੇਜ ਕਰ ਜਾਣੀ ਆ, ਬਹਾਨਾ ਨਹੀਂ ਭਰਿਆ ਕੱਟੀ, ਜੇ ਬਹਾਨਾ ਭਰ ਗਈ ਉਦੋਂ ਸੋਹਣੀ ਕਰ ਜਾਣੀ।
ਹਾਂ, ਨਖੇੜ ਹੋ ਜਾਊਗਾ ਵਾਵਾ ਹਨਾ।
ਹਾਂ ਹਾਂ ਬਹਾਨੇ ਨਾਲ ਬਹਾਨਾ ਵੀਰੇ।
ਹਾਂ
ਆਇਆ ਝੋਟੀ ਦਿਨ ਕੱਢਦੀ ਆ ਨਾ, ਅਗਲਿਆਂ ਦਾ ਜਿੰਨਾ ਨਖੇੜ ਨੇ ਦਾ ਮਗਰਲਾ ਕਰੂ ਨਖੇੜ, ਭਰਿਆ ਹੀ ਕਰਨਾ ਸਿੱਧੀ ਸਿੱਧੀ।
ਲੈ ਹੂੰ ਬਿਲਕੁਲ ਜੀ ਬਿਲਕੁਲ। ਤੇ ਅਮਰਤ ਇਹ ਕਿੱਥੋਂ ਤੱਕ ਦੇ ਦੇ ਦਈਏ ਫਿਰ ਅੱਜ?
ਵੀਰੇ ਝੋਟੀ ਜੇ ਤਿਆਰ ਕਰਕੇ ਵੇਚੇ ਫਿਰ ਅੱਸੀ ਪਚਾਸੀ ਦੀ ਵਿਕਦੀ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਵੀ ਪਝੱਤਰ ਦੀ।
ਹਾਂ ਇਹ ਚੋਂ ਮਾਨਤਾਨ ਕਰ ਦਾਂਗੇ ਕੋਈ।
ਲੈ ਵੀ ਇੱਕ ਤਾਂ ਦੋਸਤੋ ਬਿਲਕੁਲ ਤਿਆਰੀ ਵਾਲੀ ਝੋਟੀ ਆ, ਇਹ ਪਝੱਤਰ ਦੀ ਮਿਲ ਜੂਗੀ।
ਹਾਂ
ਤੇ ਇੱਕ ਤੁਹਾਨੂੰ ਜਿਹੜੀ ਆਪਾਂ ਸੈਕਿੰਡ ਲਾਸਟ ਵਿਖਾਈ ਸੀਗੀ ਵੱਡੀ ਝੋਟੀ, ਉਹ ਸੱਤਾਂ ਮਹੀਨਿਆਂ ਦੀ ਗੱਭਣ, ਉਹ ਵੀ ਪਝੱਤਰ ਹਜ਼ਾਰ ਦੀ ਵੱਡੀ ਝੋਟੀ ਸੀਗੀ। ਇਹ ਵੀ ਝੋਟੀ ਚੰਗੀ ਸ਼ਾਨਦਾਰ ਆ, ਬਾਕੀ ਅੱਠਾਂ ਦਸਾਂ ਦਿਨਾਂ ਤੱਕ ਕਰਮ ਵਾਲੀ ਸੂਪ ਹੋਊਗੀ।
ਹਾਂ ਦੁੱਧ ਦਸ ਕਿਲੋ ਦੇਈ ਜਾਊਗੀ ਆਰਾਮ ਨਾਲ ਵੀਰੇ।
ਇਹ ਪਝੱਤਰ ਹਜ਼ਾਰ ਦੀ ਆ, ਵਿੱਚੋਂ ਕੋਈ ਲੈਸਾ ਮਾਨਤਨ ਹੋ ਜੂ। ਅੱਛਾ ਜੀ, ਠੀਕ ਆ ਠੀਕ ਆ, ਚਲੋ
ਹਾਂ ਗਾੜੀ ਤੈਨੂੰ ਪਤਾ ਸੇਵਾ ਦਾ, ਪਹਿਲਣ ਝੋਟੀ ਗਾੜੀ ਕਿਸਮਤ ਨਾ ਭਰਿਆ ਭਾਂਡਾ ਇਹਦੇ।
ਆ ਬਿਲਕੁਲ ਬਿਲਕੁਲ। ਅਮਰਤ ਇਹ ਪਸ਼ੂ ਅੱਜ ਆਪਣੇ ਕੋਲ ਵੀਰ
ਹਾਂਜੀ ਹਾਂਜੀ ਵੀਰੇ ਅੱਜ ਪੰਜ ਨਗ ਹੀ ਆਪਣੇ ਕੋਲੇ।
ਆ।
ਜਿਹੜਾ ਵੀਰ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਾਰੰਟੀ ਹੋ, ਜਿਹੜਾ ਇੱਥੇ ਆ ਕੇ ਤਸੱਲੀ ਕਰਕੇ ਉਹਦੀ ਕੋਈ ਗਾਰੰਟੀ ਨਹੀਂ।
ਹੂੰ
ਵੀਰੇ ਪਹਿਲਾਂ ਸਲਾਹ ਕਰਕੇ ਸਾਈ ਬਸਾਈ ਕਰਿਆ ਕਰਨਾ ਨਾ ਵੀਰ ਮੇਰੇ, ਕਿਉਂਕਿ ਫਿਰ ਵੀ ਤੈਨੂੰ ਪਤਾ ਡੰਗਰ ਵੀਰੇ ਦੋ ਘੰਟੇ 'ਚ ਵਿਕਣਾ ਹੁੰਦਾ, ਮੁੜ ਕੇ ਤੈਨੂੰ ਪਤਾ ਜਵਾਬ ਦੇ ਦਈਦਾ ਡੰਗਰ ਦਾ ਵੀ ਵੇਖ ਗਿਆ ਵੀਰ।
ਹੂੰ ਸਹੀ ਹੈ ਜੀ, ਇਹ ਤਾਂ ਗੱਲ ਹੈ।
ਹਾਂਜੀ
ਲਓ ਵੀ ਭਰਾਵੋ, ਇਹ ਪਸ਼ੂ ਤੁਹਾਨੂੰ ਦਿਖਾਤੇ ਆ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਕੁਆਲਿਟੀ ਵਿਖਾਤੀ ਆ। ਸੋ ਹਰ ਇੱਕ ਤਰ੍ਹਾਂ ਦੇ ਰੇਟ ਆ, ਛੋਟੇ ਰੇਟ ਵੀ ਆ, ਥੋੜੇ ਜਿਹੇ ਵੱਡੇ ਵੀ ਆ, ਦਰਮਿਆਨੇ ਵੀ ਆ। ਸੋ ਜਿਹੋ ਜਿਹਾ ਪਸ਼ੂ ਵੀ ਪਸੰਦ ਆਇਆ ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਅਮਰਤ ਦੇ ਨਾਲ ਕਰ ਲਿਓ। ਤੇ ਨੰਬਰ ਬੋਲਦੇ ਅਮਰਤ।
ਵੀਰੇ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ ਦੋ ਤੇ WhatsApp ਚੱਲਦਾ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।